ਹਲਕਾ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਦੀਆਂ ਮੁਸ਼ਕਲਾਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਤਾਜ਼ਾ ਘਟਨਾਕ੍ਰਮ ਵਿੱਚ ਪਟਿਆਲਾ ਪ੍ਰਸ਼ਾਸਨ ਦੀ ਇੱਕ ਟੀਮ ਵੱਲੋਂ ਵੱਡੀ ਗਿਣਤੀ ਪੁਲਿਸ ਫੋਰਸ ਦੇ ਨਾਲ ਵਿਧਾਇਕ ਨੂੰ ਅਲਾਟ ਕੀਤੀ ਗਈ ਨੌ ਸੀ ਸਰਕਾਰੀ ਕੋਠੀ ਨੂੰ ਖਾਲੀ ਕਰਾਉਣ ਲਈ ਪਹੁੰਚੀ। ਦੱਸਣਯੋਗ ਕਿ ਹਰਮੀਤ ਸਿੰਘ ਪਠਾਣਮਾਜਰਾ ਤੇ ਸਰੀਰਕ ਸ਼ੋਸ਼ਣ ਦੇ ਗੰਭੀਰ ਇਲਜ਼ਾਮ ਲੱਗਣ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ। ਪਰਚਾ ਦਰਜ ਹੋਣ ਤੋਂ ਬਾਅਦ ਹੀ ਵਿਧਾਇਕ ਲਗਾਤਾਰ ਫਰਾਰ ਚੱਲ ਰਹੇ ਹਨ। ਪ੍ਰਸ਼ਾਸਨਿਕ ਸੂਤਰਾਂ ਅਨੁਸਾਰ ਨਿਯਮਾਂ ਦੀ ਉਲੰਘਣਾ ਤੇ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਇਸ ਸਰਕਾਰੀ ਰਿਹਾਇਸ਼ ਨੂੰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਗਏ ਸਨ। ਜਿਸ ਸਮੇਂ ਪ੍ਰਸ਼ਾਸਨ ਅਤੇ ਪੁਲਿਸ ਦੀ ਟੀਮ ਕਾਰਵਾਈ ਲਈ ਪਹੁੰਚੀ, ਉਸ ਵੇਲੇ ਕੋਠੀ ਵਿੱਚ ਵਿਧਾਇਕ ਦੀ ਪਤਨੀ ਮੌਜੂਦ ਸੀ। ਹਾਲਾਂਕਿ ਵਿਧਾਇਕ ਖੁਦ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਨ, ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਸੇ ਸਰਕਾਰੀ ਰਿਹਾਇਸ਼ ਵਿੱਚ ਰਹਿ ਰਹੇ ਸਨ। ਪੁਲਿਸ ਵੱਲੋਂ ਇਲਾਕੇ ਦੀ ਘੇਰਾਬੰਦੀ ਕਰਕੇ ਕਾਨੂੰਨੀ ਪ੍ਰਕਿਰਿਆ ਅਧੀਨ ਕੋਠੀ ਦਾ ਕਬਜ਼ਾ ਲੈਣ ਦੀ ਕਾਰਵਾਈ ਸ਼ੁਰੂ ਕੀਤੀ ਗਈ।
ਮੈਂ ਸੰਦੀਪ ਸਿੰਘ ਰਾਜਾ ਤੋੜਾ ਜੀ, ਮੈਂ ਐਮਐਲਏ ਸਾਹਿਬ ਦਾ ਰਿਲੇਟਿਵ ਹਾਂ ਤੇ ਮੈਨੂੰ ਐਮਐਲਏ ਸਾਹਿਬ ਦੇ ਮਿਸਿਸ ਨੇ ਫੋਨ ਕੀਤਾ ਸੀ ਸਵੇਰੇ ਵੀ ਐਂ ਕਰਕੇ ਘਰ ਦੇ ਬਾਹਰ ਫੋਰਸ ਬਹੁਤ ਲਾਈ ਹੋਈ ਹੈ ਵੀ ਤੁਸੀਂ ਆ ਜਾਓ। ਤੇ ਮੈਂ ਜਦੋਂ ਆ ਕੇ ਦੇਖਿਆ, ਤੁਸੀਂ ਸਾਰੇ ਪੱਤਰਕਾਰ ਭਾਈ ਸਾਹਿਬ ਇੱਥੇ ਖੜੇ ਸੀ, ਤੁਸੀਂ ਦੇਖਿਆ ਹੀ ਮਾਹੌਲ, ਚਾਰ ਪੰਜ ਥਾਣਿਆਂ ਦੀ ਫੋਰਸ ਲਾਈ ਹੋਈ ਹੈ ਤੇ ਪ੍ਰਸ਼ਾਸਨ ਸਾਰਾ ਇੱਥੇ ਬਿਠਾਇਆ ਹੋਇਆ ਵੀ ਜਿਵੇਂ ਪਤਾ ਨਹੀਂ ਕਿੰਨੇ ਕੁ ਵੱਡਾ ਕੋਈ ਗੈਂਗਸਟਰ ਹੋਵੇ। ਸਮਾਂ ਪਰਿਵਾਰ ਨਾਲ ਤਾਂ ਆਪਾਂ ਨੂੰ ਖੜਨਾ ਚਾਹੀਦਾ ਇਸ ਪੋਜੀਸ਼ਨ 'ਚ। ਤੇ ਕੋਠੀ ਦਾ ਵੀ ਜਿਹੜਾ ਕੇਸ ਆ ਉਹ ਪੈਂਡਿੰਗ ਚੱਲ ਰਿਹਾ ਕੋਰਟ 'ਚ ਜਦ ਤੱਕ ਐਮਐਲਏ ਨੇ
ਅਤੇ ਤੁਹਾਨੂੰ ਕੀ ਲੱਗਦਾ ਕੋਠੀ ਖਾਲੀ ਕਰਾਉਣ ਆਏ ਨੇ?
ਨਹੀਂ। ਦੇਖੋ, ਇਹਨਾਂ ਦਾ ਮਾਹੌਲ ਤਾਂ ਇਹਨਾਂ ਨੇ ਇਹੋ ਜਿਹਾ ਹੀ ਬਣਾਇਆ ਹੋਇਆ ਵੀ ਕੋਠੀ ਖਾਲੀ ਕਰਾ ਸਕਦੇ, ਇੰਨੀ ਫੋਰਸ ਲਾਈ ਹੋਈ ਹੈ, ਕਿਸੇ ਨੂੰ ਆਉਣ ਨਹੀਂ ਦੇ ਰਹੇ। ਤੁਸੀਂ ਦੇਖੋ ਕਿੱਥੇ ਤੱਕ ਫੋਰਸ ਲੱਗੀ ਹੋਈ ਹੈ, ਉਹ ਸਿਵਲ ਲਾਈਨ ਚੌਂਕ ਤੋਂ ਲੈ ਕੇ ਉਹ ਪਰਾਂ ਕੋਠੀਆਂ ਇੱਥੇ ਖਤਮ ਹੁੰਦੀਆਂ, ਸਾਰਾ ਕਿਤੇ ਤੁਸੀਂ ਫੋਰਸ ਹੀ ਦੇਖ ਰਹੇ ਹੋ ਵੀ ਇਹਨਾਂ ਨੇ।
ਪਰਿਵਾਰ ਜਨਾਂ ਚੋਂ ਹੈਗਾ ਜੀ ਕੋਈ ਅੰਦਰ?
ਹਾਂਜੀ, ਪਰਿਵਾਰ 'ਚ ਮਿਸਿਸ ਹੈ ਜੀ, ਉਹਨਾਂ ਦੇ ਬੱਚੇ ਨੇ, ਹਾਂ ਪਰਿਵਾਰ ਆ ਸਾਰਾ।
ਪਰਿਵਾਰ ਜਨਾਂ ਚੋਂ ਕੋਈ ਹੈਗਾ? ਤੇ ਸਵੇਰ ਤੋਂ ਕਿੰਨੇ ਵਜੇ ਅਹ, ਤੁਹਾਨੂੰ ਪਤਾ ਲੱਗੀ ਇਹ ਗੱਲ?
ਮੈਨੂੰ ਸਵੇਰੇ ਉਹਨਾਂ ਨੇ ਅੱਠ ਵਜੇ ਫੋਨ ਕੀਤਾ ਜੀ ਵੀ ਐਂ ਕਰਕੇ ਵੀ ਜਦੋਂ ਉਹਨਾਂ ਨੇ ਕੋਈ ਵਾਕ ਕਰਕੇ ਆਇਆ ਤੇ ਉਹਨਾਂ ਨੇ ਕਿਹਾ ਵੀ ਫੋਰਸ ਬੜੀ ਖੜੀ ਆ।
ਪ੍ਰਸ਼ਾਸਨ ਵੱਲੋਂ ਕੋਈ ਧੱਕਾ ਕਰਿਆ ਗਿਆ ਹੋਵੇ?
ਨਹੀਂ, ਧੱਕਾ ਤਾਂ ਹੁਣ ਜਦੋਂ ਪ੍ਰੈਸ਼ਰ ਇੰਨਾ ਬਣਾਇਆ ਹੋਇਆ ਜੀ, ਇੰਨੀ ਫੋਰਸ ਅੰਦਰ, ਇਹ ਤਾਂ ਫੋਰਸ ਬਾਹਰ ਕੁਝ ਵੀ ਨਹੀਂ ਜੀ, ਅੰਦਰ ਬਹੁਤ ਆ।
ਕੋਈ ਨੋਟਿਸ ਵੀ ਨਹੀਂ ਆਇਆ ਹੋਣਾ?
ਮੈਂ ਕਹਿੰਦਾ ਜੀ ਕੁਝ ਵੀ ਨਹੀਂ, ਜਦ ਤੱਕ ਪੈਂਡਿੰਗ ਆ ਆਪਾਂ ਨਹੀਂ ਕਰ ਸਕਦੇ ਵੀ ਪ੍ਰਸ਼ਾਸਨ ਧੱਕਾ ਕਰ ਰਿਹਾ। ਜੇ ਉਹਨਾਂ ਦੀ ਮਿਸਿਸ ਨੂੰ, ਐਮਐਲਏ ਸਾਹਿਬ ਦੀ ਮਿਸਿਸ ਨੂੰ ਕੁਝ ਹੁੰਦਾ ਤੇ ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਊਗਾ।
ਇਸ ਤੋਂ ਇਲਾਵਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪਠਾਣਮਾਜਰਾ ਵੱਲੋਂ ਪਾਈ ਗਈ ਪਟੀਸ਼ਨ ਵੀ ਖਾਰਜ ਕਰ ਦਿੱਤੀ ਹੈ। ਦੱਸ ਦਈਏ ਕਿ ਸਰੀਰਕ ਸ਼ੋਸ਼ਣ ਅਤੇ ਧੋਖਾਧੜੀ ਵਰਗੇ ਗੰਭੀਰ ਦੋਸ਼ਾਂ ਵਿੱਚ ਘਿਰੇ ਪਟਿਆਲਾ ਜ਼ਿਲ੍ਹੇ ਦੇ ਸਨੌਰ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ ਲੰਮੇ ਸਮੇਂ ਤੋਂ ਫਰਾਰ ਚੱਲ ਰਹੇ ਹਨ। ਪਠਾਣਮਾਜਰਾ ਨੇ ਵਿਦੇਸ਼ ਵਿੱਚ ਬੈਠੇ ਹੀ ਪੰਜਾਬ ਅਤੇ ਹਰਿਆਣਾ ਹਾਈਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਪਠਾਣਮਾਜਰਾ ਨੇ ਆਪਣੇ ਵਕੀਲਾਂ ਰਾਹੀਂ ਕਾਨੂੰਨੀ ਰਾਹਤ ਮੰਗੀ ਸੀ। ਹਰਮੀਤ ਪਠਾਣਮਾਜਰਾ ਨੇ ਅਦਾਲਤ ਵਿੱਚ ਦਾਇਰ ਆਪਣੀ ਪਟੀਸ਼ਨ ਵਿੱਚ ਮੰਗ ਕੀਤੀ ਸੀ ਕਿ ਉਹਨਾਂ ਨੂੰ ਭਗੌੜਾ ਐਲਾਨਣ ਦੇ ਹੁਕਮ ਅਤੇ ਉਹਨਾਂ ਖਿਲਾਫ ਜਾਰੀ ਗ੍ਰਿਫਤਾਰੀ ਵਾਰੰਟ ਨੂੰ ਰੱਦ ਕੀਤਾ ਜਾਵੇ। ਸੋ ਅੱਜ ਪੁਲਿਸ ਵੱਲੋਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਅਲਾਟ ਕੀਤੀ ਗਈ ਸਰਕਾਰੀ ਰਿਹਾਇਸ਼ ਖਾਲੀ ਕਰਾਉਣ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਤੇ ਨਾਲ ਹੀ ਹਾਈ ਕੋਰਟ ਵੱਲੋਂ ਉਹਨਾਂ ਦੀ ਪਟੀਸ਼ਨ ਵੀ ਖਾਰਜ ਕਰ ਦਿੱਤੀ ਗਈ ਹੈ।